ਇਸ ਨੂੰ ਇੱਕ ਹੋਰ ਅੱਛੀ ਉਪਲਬਧੀ ਇਸ ਨਵੇਂ ਸਾਲ ਦੇ ਵਿੱਚ ਸ਼ੁਰੂਆਤ ਦੇ ਵਿੱਚ ਮਿਲੀ ਹੈ, ਜਿਹਦੇ ਵਿੱਚ ਕਿ ਇੱਕ ਇੰਟੈਲੀਜੈਂਸ ਇਨਪੁਟ ਤੇ ਸੀਕ੍ਰੇਟ ਇਨਫੋਰਮੇਸ਼ਨ ਤੇ ਵਰਕ ਕਰਦੇ ਹੋਏ ਸਾਡੇ ਡਿਟੈਕਟਿਵ ਵਿੰਗ, ਜਿਹਨੂੰ ਕਿ ਲੀਡ ਕਰ ਰਹੇ ਸੀਗੇ ਸਾਡੇ ਐਸਪੀਡੀ ਸੰਦੀਪ ਮੰਡ ਜੀ, ਉਹਨਾਂ ਦੇ ਨਾਲ ਡੀਐਸਪੀਡੀ ਰਜਿੰਦਰਪਾਲ ਜੀ, ਇੰਚਾਰਜ ਸੀਆਈਏ ਇੰਸਪੈਕਟਰ ਬਲਜੀਤ ਸਿੰਘ, ਉਹਨਾਂ ਦੀ ਟੀਮ, ਟੈਕਨੀਕਲ ਟੀਮ ਸਾਡੀ ਐਂਡ ਬਾਕੀ ਆਫਸਰਸ ਵੀ, ਉਹਨਾਂ ਨੂੰ ਇੱਕ ਇਤਲਾਹ ਤੇ ਕੰਮ ਕਰਦੇ ਹੋਏ ਅੱਛੀ ਉਪਲਬਧੀ ਮਿਲੀ, ਜਿਹਦੇ ਵਿੱਚ ਕਿ ਇੱਕ ਬੰਦਾ ਸ਼ੁਭਮ ਉਰਫ ਸ਼ੁਭੀ ਕਰਕੇ ਹੈਗਾ, ਜਿਹਦੇ ਤੇ ਪਹਿਲਾਂ ਵੀ ਕਈ ਐਫਆਈਆਰਸ ਲੌਜਡ ਹੈ। ਉਹਦੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਬਈ ਇਹਦੇ ਕੋਲ ਅਸਲਾ ਹੋ ਸਕਦਾ ਹੈ। ਜਦੋਂ ਅਸੀਂ ਐਫਆਈਆਰ ਲੌਜ ਕਰਕੇ ਐਂਡ ਡਿਊਰਿੰਗ ਇਨਵੈਸਟੀਗੇਸ਼ਨ ਨੂੰ ਕਾਬੂ ਕੀਤਾ ਤੇ ਸਾਨੂੰ ਇੱਕ 32 ਬੋਰ ਦਾ ਕੰਟਰੀ ਮੇਡ ਵੈਪਨ ਮਿਲਿਆ ਐਂਡ 2 ਲਾਈਵ ਕਾਰਟ੍ਰਿਜਸ। ਜਦੋਂ ਫਰਦਰ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਿਆ ਕਿ ਜਸਦੇਵ ਸਿੰਘ ਉਰਫ ਜੱਸੀ ਉਰਫ ਪੈਂਚਰ ਕਰਕੇ ਇੱਕ ਹੋਰ ਇੰਡੀਵਿਜੂਅਲ ਹੈਗਾ, ਜਿਹਨੇ ਕਿ ਇਹਨੂੰ ਇਤਲਾਹ ਦਿੱਤੀ ਸੀਗੀ ਐਂਡ ਪਿਕਅਪ ਕਰਾਏ ਸੀਗੇ ਵੈਪਨਸ। ਜੋ ਇਹ ਜਸਦੇਵ ਸਿੰਘ ਦਾ ਪਤਾ ਕੀਤਾ ਤੇ ਪਤਾ ਲੱਗਿਆ ਕਿ ਇਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਲੌਜਡ ਹੈ ਐਂਡ ਫਿਰ ਉੱਥੋਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਤੇ ਹੋਰ ਫਰਦਰ ਇੰਟਰੋਗੇਸ਼ਨ ਦੇ ਵਿੱਚ ਪਤਾ ਲੱਗਿਆ ਕਿ ਇਹ ਇੱਕ ਨਹੀਂ, ਇਹਨੂੰ ਤਿੰਨ ਵੈਪਨ ਉਹਨੇ ਪਿਕ ਕਰਾਏ, ਲਿਫਟ ਕਰਾਏ ਸੀਗੇ ਤੇ ਉਹ ਬਾਕੀ ਦੋ ਹੋਰ ਵੈਪਨ ਸਾਨੂੰ ਰਿਕਵਰ ਹੋਏ ਆ, ਜਿਹਦੇ ਵਿੱਚ ਕਿ ਇੱਕ, ਜਿੱਦਾਂ ਤੁਹਾਨੂੰ ਸ਼ੋਅ ਵੀ ਕੀਤਾ, ਕਿ ਇੱਕ ਫੋਰਨ ਮੇਡ ਗਲੌਕ ਪਿਸਟਲ ਹੈਗਾ, ਉਹਦੇ ਦੋ ਲਾਈਵ ਕਾਰਟ੍ਰਿਜਸ ਹੈ ਤੇ ਇੱਕ ਹੋਰ ਕੰਟਰੀ ਮੇਡ 30 ਬੋਰ ਵੈਪਨ ਹੈਗਾ ਐਂਡ ਉਹਦੇ ਵੀ ਦੋ live cartridges. So total 3 weapons and 6 live cartridges have been recovered and ਦੋ ਅਕਿਊਜ਼ਡ ਇਹ ਅਸੀਂ ਫੜੇ ਹੈਗੇ। ਜੋ ਕਿ ਸ਼ੁਭਮ ਹੈਗਾ, ਉਹਦੇ ਤੇ ਜੋ ਹਾਲ ਕੀ ਘੜੀ ਸਾਨੂੰ ਪਤਾ ਲੱਗਿਆ, 7 FIR ਪਹਿਲਾਂ ਹੀ ਲੌਜਡ ਹੈ, ਜੋ ਕਿ ਲੜਾਈ ਝਗੜਿਆਂ ਦੀ 300 307 ਦੀ ਵੀ FIR ਹੈ, NDPS and arms act ਦੀ ਹੈਗੀ। ਐਂਡ ਜਸਦੇਵ ਸਿੰਘ ਉਰਫ ਜੱਸੀ ਉਰਫ ਪੈਂਚਰ ਜਿਹੜਾ ਹੈਗਾ, ਇਹਦੇ ਤੇ ਵੀ 19 FIRs ਲੌਜਡ ਹੈ। ਮੇਨਲੀ ਇਹ ਵੀ ਐਕਸਟੋਰਸ਼ਨ ਦੀ, 307, ਲੜਾਈ ਝਗੜੇ ਐਂਡ ਆਰਮਸ ਐਕਟ the FIRs ਹੈ। ਤੋ as you can make out ਕਿ ਪਹਿਲਾਂ ਹੀ ਇਹਨਾਂ ਦੇ ਕਾਫੀ ਕ੍ਰਿਮੀਨਲ ਐਂਟੀਸੀਡੈਂਟਸ ਹੈ ਐਂਡ ਰਿਕਵਰੀ ਸ਼ੋ ਕਰਦੀ ਹੈ ਕ੍ਰਿਮੀਨਲ ਮਾਈਂਡਡ ਬੰਦੇ ਹੈ। ਇਹਨਾਂ ਨੂੰ ਗ੍ਰਿਫਤ ਦੇ ਵਿੱਚ ਲੈ ਕੇ ਅਸੀਂ ਕਾਫੀ ਐਂਟੀਸਿਪੇਟ ਕਰਦੇ ਹਾਂ ਕਿ ਇਹਨਾਂ ਨੇ ਕਈ ਕ੍ਰਾਈਮ ਕਰਨੇ ਸੀਗੇ, ਜਿਹਨੂੰ ਕਿ ਬਰਨਾਲਾ ਪੁਲਿਸ ਰੋਕਣ ਦੇ ਵਿੱਚ ਕਾਮਯਾਬ ਹੋਈ।
ਕੋਈ ਗੈਂਗ ਨਾਲ ਸੰਬੰਧ ਹੈਗੇ ਸਰ ਕੋਈ?
ਦੇਖੋ, ਹਾਲ ਕੀ ਘੜੀ ਇਨਵੈਸਟੀਗੇਸ਼ਨਸ ਹੋ ਰਹੀ ਹੈ, ਅਭੀ ਸਾਡੇ ਕੋਲ ਪ੍ਰੋਡਕਸ਼ਨ ਵਾਰੰਟ ਤੇ ਹੈਗੇ ਹੀ ਹੈ ਤੇ ਜਿੱਦਾਂ ਕਿ ਤੁਹਾਨੂੰ ਪਤਾ ਲੱਗ ਹੀ ਰਿਹਾ, ਕਈ ਵੈਪਨਸ ਦੀ ਰਿਕਵਰੀ ਹੋ ਗਈ ਹੈ। ਵੀ ਆਰ ਹੋਪਫੁਲ ਕਿ ਇਹਦੇ ਵਿੱਚ ਇਹਨਾਂ ਦੇ ਹੋਰ ਸਾਥੀ ਜਾਂ ਹੋਰ ਵੀ ਰਿਕਵਰੀਜ਼ ਹੋਣ ਦੀ ਉਮੀਦ ਹੈਗੀ ਸਾਨੂੰ।
ਕੋਈ
ਲੱਗਦਾ ਸੀ ਜੀ ਕੋਈ ਇੱਥੇ ਕੋਈ ਵਾਰਦਾਤ ਕਰ ਇਰਾਦੇ ਨਾਲ?
ਦੇਖੋ ਜੀ, ਇਹ ਜਿੱਦਾਂ ਕਿ ਇਹਨਾਂ ਦੇ ਲੜਾਈ ਝਗੜਿਆਂ ਦੇ ਹੈਗੇ ਪਰਚੇ, ਆਰਮਸ ਐਕਟ ਦੇ ਪਹਿਲਾਂ ਵੀ ਪਰਚੇ ਦਰਜ ਹੈ, ਤੋ ਇਹ ਡੈਫੀਨੇਟਲੀ ਜੋ ਵੈਪਨ ਇਹਨਾਂ ਨੇ ਇੱਥੇ ਇਕੱਠੇ ਕੀਤੇ ਹੋਏ ਸੀਗੇ, ਤਿੰਨ ਵੈਪਨ, ਸੋਫਿਸਟੀਕੇਟਿਡ ਵੈਪਨ ਵੀ ਉਹਦੇ ਵਿੱਚ ਹੈਗੇ, ਤੇ ਡੈਫੀਨੇਟਲੀ ਕੋਈ ਕ੍ਰਾਈਮ ਕਰਨਾ ਸੀਗਾ। ਬਟ ਹਾਲ ਕੀ ਘੜੀ ਕੋਈ ਪਾਰਟਿਕੂਲਰ ਕ੍ਰਾਈਮ ਦਾ ਨਹੀਂ ਪਤਾ ਲੱਗਿਆ, ਬਟ ਉਹ ਵੀ ਅਸੀਂ ਹਰ ਐਂਗਲ ਤੋਂ ਚੈੱਕ ਕਰ ਰਹੇ ਹਾਂ।
ਸਰ, ਫੋਰਨ ਮੇਡ ਪਿਸਟਲ ਦਾ ਫੜੇ ਜਾਣਾ ਜ਼ਾਹਰ ਕਰਦਾ ਕਿ ਪ੍ਰੋਫੈਸ਼ਨਲ ਗੈਂਗਸਟਰ, ਕੋਈ ਗੈਂਗ ਜਿਹੜਾ ਹੈ, ਕੋਈ ਇਦਾਂ ਦੀ ਇਨਕੁਆਇਰੀ ਦੇ ਵਿੱਚ?
ਜੀ, ਡੈਫੀਨੇਟਲੀ ਅਸੀਂ ਇਹਨਾਂ ਤੇ ਜੋ ਬਣਦੇ ਸੈਕਸ਼ਨ ਹੈ, ਜੋ ਆਰਗੇਨਾਈਜ਼ਡ ਕ੍ਰਾਈਮ ਦੇ, ਉਹ ਵੀ ਜੋ ਐਪਲੀਕੇਬਲ ਹੁੰਦੇ ਉਹ ਵੀ ਲਾਏ ਜਾਣਗੇ ਐਂਡ ਅਸੀਂ ਇਹਦੀ ਤਹਿ ਤੱਕ ਜਾਵਾਂਗੇ।
ਤੇ ਸਰ, ਰਿਮਾਂਡ ਵਗੈਰਾ ਜੀ?
ਲੱਗਦਾ ਨਹੀਂ ਇਹ ਕੋਈ ਨਵਾਂ ਗੈਂਗ ਬਰਨਾਲੇ ਦੇ ਵਿੱਚ ਪਨਪਣ ਦੇ ਲੱਗਦੇ ਚਾਂਸ ਇਸ ਹਿਸਾਬ ਸੇ?
ਨਹੀਂ ਜੀ, ਐਦਾਂ ਕੋਈ ਗੈਂਗ ਦਾ ਨਵੇਂ ਪਨਪਨ ਤੋਂ ਅਸੀਂ ਨਹੀਂ ਦੇਵਾਂਗੇ, ਬਟ ਅਗਰ ਇਹਨਾਂ ਦਾ ਕਿਸੇ ਦੇ ਨਾਲ ਵੀ ਸੰਬੰਧ ਹੈਗਾ, ਇਹਨਾਂ ਦਾ ਕੋਈ ਹੋਰ ਮੈਂਬਰ ਹੈ, ਉਹਨਾਂ ਦੇ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਤੇ ਸਰ, ਰਿਮਾਂਡ ਵਗੈਰਾ ਜੀ?
ਹਾਂਜੀ, ਰਿਮਾਂਡ ਜੀ ਅਸੀਂ ਪਹਿਲਾਂ ਵੀ ਇਹਨਾਂ ਦਾ 2 ਦਿਨ ਦਾ ਲਿਆ ਸੀਗਾ, ਹੁਣ ਫੇਰ ਅਸੀਂ 2 ਦਿਨ ਦਾ ਲਿਆ ਹੈਗਾ, ਸਾਡੇ ਕੋਲ ਹੈਗੇ ਹਾਲੇ। Thank you.